ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਬਾਈ ਸੰਦੀਪ ਦੇ ਕੋਲੇ ਆਏ ਆ ਦੋਸਤੋ, ਤੇ ਡੇਲੀ ਰੂਟੀਨ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਅਪਡੇਟ ਆ ਇਸ ਘਰੋਂ ਦਈਦੀ ਆ, ਨਵੇਂ ਪਸ਼ੂ ਜਿਹੜੇ ਆਉਂਦੇ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਲੈ ਕੇ ਆਈਦੇ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੇ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਇੱਕ ਵਹਿੜ ਬਿਲਕੁਲ ਕੁਝ ਸਮਾਂ ਪਹਿਲਾਂ ਜਿਹੜੀ ਦੋਸਤੋ ਸੂਈ ਆ, ਤੇ ਜ਼ਰੂਰ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਸੰਦੀਪ ਦੇ ਨਾਲ। ਨੰਬਰ ਜਿਹੜੇ ਆ ਵੀਰ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਸੋ ਅੱਜ ਦੋਸਤੋ ਛੇ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਢਾਈ ਕੁ ਵਜੇ ਦਾ ਸਮਾਂ ਹੈਗਾ ਦੁਪਹਿਰ ਦਾ। ਪਸ਼ੂ ਜਿਹੜਾ ਪਸੰਦ ਆਊਗਾ ਆਪਦਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰ ਲਿਓ। ਸਵੇਰੇ ਸਵੇਰੇ ਪਸ਼ੂ ਦੀ ਗੱਭਣ ਪਸ਼ੂ ਨੂੰ ਟਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਸਿੰਘ ਦੇ ਨਾਲ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਸਾਹਿਬ।
ਠੀਕ ਆ। ਅੱਛਾ ਸੰਦੀਪ ਵੀਰੇ, ਅੱਜ ਪਸ਼ੂ ਚਾਰ ਨੇ?
ਹਾਂਜੀ, ਚਾਰ ਹੈ, ਦੋ ਵਹਿੜਾਂ ਜੀ ਆਪਣੇ ਕੋਲ ਤੇ ਦੋ ਹੀ ਮੱਝਾਂ, ਜਿਹਦੇ ਵਿੱਚੋਂ ਇੱਕ ਮੈਂ ਸੂਈ ਹੈ ਜੀ ਤੇ ਇੱਕ ਗੱਭਣੀ।
ਅੱਛਾ ਜੀ, ਹਾਂ,
ਮੈਂ ਤੁਹਾਡੇ ਗਾੜੀ ਗਾੜੀ ਥੋੜਾ ਹੀ ਟਾਈਮ ਪਹਿਲਾਂ ਅੱਧਾ ਘੰਟਾ ਇਹਦਾ ਚਲੋ ਸੌਦਾ ਹੋ ਗਿਆ ਵਾ ਇਹ ਤੇ ਚਲੋ।
ਸੌਦਾ ਇਹ ਵੇਗੀ ਪਹਿਲੇ ਨੰਬਰ ਵਾਲੀ ਸੇਲ ਹੋ ਗਈ ਜੀ।
ਹਾਂ ਹਾਂਜੀ, ਇਹ ਪਹਿਲੇ ਨੰਬਰ ਵਾਲੀ ਸੇਲ ਹੋ ਗਈ ਹੈ ਜੀ। ਹੁਣ ਆਪਣੇ ਕੋਲ ਫਿਲਹਾਲ ਇੱਕ ਮੈਂ ਆ ਤੇ ਦੋ ਵਹਿੜਾਂ ਜੀ, ਜਿਹਦੇ ਵਿੱਚੋਂ ਇੱਕ ਵਹਿੜ ਸੂਈ ਆ ਤੇ ਇੱਕ ਵਹਿੜ ਗੱਭਣੀ ਜੀ।
ਹਾਂ, ਦੋ ਬੈਡ। ਹਾਂ, ਠੀਕ ਹੈ ਜੀ।
ਹਾਂਜੀ।
ਸੰਦੀਪ ਭਾਈ, ਕਿਵੇਂ ਕੋ ਵੇਚਣ ਵਾਲਾ ਵੀਰ ਗਿਆ ਕਿ ਘਰੇ ਰੱਖਣ ਵਾਲਾ?
ਨਹੀਂ ਸੰਧੂ ਸਾਹਿਬ, ਘਰ ਵਾਲੇ ਲੈ ਗਏ ਆ, ਦੁੱਧ ਬਾਰਾਂ ਕਿਲੋ ਮੈਂ ਦੇ ਦਿੰਦੀ ਆ ਤੇ ਹਾਂ ਬਾਰਾਂ ਕਿਲੋ ਦੁੱਧ ਕੱਢ ਦਿੰਦੀ ਆ।
ਬਾਰਾਂ ਕਿਲੋ ਦੇ ਰਹੀ ਆ। ਅੱਛਾ ਜੀ।
ਤੇ ਉਹਨਾਂ ਨੂੰ ਪਤਾ ਜਿੱਥੋਂ ਲਈ ਆ ਮੱਝ ਆਪਾਂ, ਤੇ ਉਹਨਾਂ ਨੂੰ ਮਗਰੋਂ ਪਤਾ ਲੱਗਾ ਕਿ ਮੈਂ ਤਾਂ ਚੰਗੀ ਆ, ਮਗਰੋਂ ਘਰੇ ਰੱਖਣ ਵਾਲੀ ਮੱਝ ਆ।
ਹਾਂ, ਘਰੇ ਰੱਖਣ ਵਾਲੀ ਆ, ਮਤਲਬ ਪਸ਼ੂ ਕਈ ਵਾਰ ਹੁੰਦਾ ਨਾ ਵੀ ਚੰਗਾ ਨਿਕਲਿਆ ਹੋਵੇ ਤੇ।
ਹਾਂਜੀ, ਘਰੇਲੂ ਘਰੇਲੂ ਰੱਖਣ ਵਾਲੀ ਮੱਝ ਆ ਵੀ ਜਨਾਨੀਆਂ ਬੀਬੀਆਂ ਵੀ ਚੋ ਚਾ ਲੈਂਦੀਆਂ। ਮੈਂ ਪਿਛਲੇ ਘਰੋਂ ਪੁੱਛ ਕੇ ਫਿਰ ਵੀਰ ਆ ਗਏ, ਚਲੋ ਆਪਾਂ ਨੂੰ ਨਫਾ ਦੇ ਕੇ ਉਹਨਾਂ ਨੇ ਸੌਦਾ ਕਰ ਲਿਆ, ਪੰਜ ਹਜ਼ਾਰ ਰੁਪਇਆ ਨਾਲ ਦੇ ਕੇ ਸਵੇਰੇ ਆਂਦੇ ਸੀ ਮੱਝ ਲੈ ਜਾਂਗੇ।
ਹਾਂ, ਚਲੋ ਠੀਕ ਹੈ ਜੀ, ਠੀਕ ਆ। ਚਲੋ ਫਿਲਹਾਲ ਇਹ ਆਪਾਂ ਦਿਖਾਉਣੇ ਆ, ਬਾਕੀ ਇਹਦੀ ਚਲੋ ਗੱਲ ਕੋਈ ਰਹਿਣ ਦਿੰਦੇ ਆ।
ਹਾਂਜੀ, ਇਹ ਹਾਂ ਸੇਲ ਹੋ ਗਈ ਜੀ ਸੰਧੂ ਸਾਹਿਬ ਇਹ।
ਠੀਕ ਆ। ਇਹ ਜਿਹੜੀ ਦੋਸਤੋ ਸੋਲਡ ਆਊਟ ਆ, ਠੀਕ ਆ, ਸੇਲ ਹੋ ਚੁੱਕੀ ਆ।
ਹਾਂ ਹਾਂ ਹਾਂਜੀ ਹਾਂਜੀ,
ਸੋ ਮੱਝ ਤੁਸੀਂ ਵੇਖ ਲਓ, ਠੀਕ ਹੈ ਜੀ।
ਬਹੁਤ ਚੰਗੀ ਮੈਂ ਤਰ੍ਹਾਂ ਲੇਵੇ ਲਾਵੇ ਸੰਧੂ ਸਾਹਿਬ, ਬੜੀ ਜ਼ਿਆਦਾ ਚੰਗੀ।
ਤੇ ਮਾਰਨਿੰਗ ਤੱਕ ਜਿਹੜੀ ਹਜੇ ਮਤਲਬ ਕਿ ਵਿਕਰੀ ਵਾਸਤੇ ਅਵੇਲੇਬਲ ਸੀ।
ਹਾਂਜੀ
ਹੁਣ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਇੱਕ ਡੇਢ ਵਜੇ ਤੱਕ ਜਿਹੜਾ ਇਹਦਾ ਸੌਦਾ ਜਿਹੜਾ ਹੋ ਗਿਆ ਦੁਪਹਿਰ ਦੇ ਟਾਈਮ, ਠੀਕ ਹੈ ਜੀ।
ਹਾਂਜੀ
ਫਿਲਹਾਲ ਆਹ ਤੁਸੀਂ ਵੇਖ ਲਓ, ਇਹ ਜਿਹੜੀ ਸੇਲ ਹੋ ਚੁੱਕੀ ਆ। ਸੋ ਇਸ ਲਈ ਤੁਸੀਂ ਕੋਈ ਵੀਰ ਕੋਈ ਫੋਨ ਨਾ ਲਾਇਓ, ਠੀਕ ਆ।
ਹਾਂਜੀ, ਇੱਕ ਨੰਬਰ ਵਾਲੀ ਸੇਲ ਹੈ ਜੀ।
ਤੇ ਜਿਹੜੀ ਸੈਕਿੰਡ ਨੰਬਰ ਤੇ ਤੁਹਾਨੂੰ ਆਪਾਂ ਇਹ ਦਿਖਾਉਣੀ ਆ, ਇੱਥੋਂ ਆਪਾਂ ਸਟਾਰਟ ਕਰ ਲੈਂਦੇ ਆ। ਇਹ ਵਿਕਾਊ ਆ ਦੋਸਤੋ, ਠੀਕ ਆ, ਅਵੇਲੇਬਿਲਟੀ ਹੈਗੀ ਆ।
ਹਾਂਜੀ
ਸੰਦੀਪ ਭਾਈ, ਕੀ ਰਿਪੋਰਟ ਹੈਗੀ ਇਹਦੀ ਅੱਜ ਦੇ ਤੋਂ?
ਸੰਧੂ ਸਾਹਿਬ, ਇਸ ਟਾਈਮ ਆਪਾਂ ਲੀਟਰ ਮਾਰਵਾ ਕਈ ਤੇ ਵੀਰ ਐਵੇਂ ਕਹਿ ਦਿੰਦੇ ਕਿ ਦੁੱਧ ਹੋਇਆ ਦਸ ਕਿਲੋ ਦਾ, ਦੱਸ ਦਿੰਦੇ ਆ ਬਾਰਾਂ ਕਿਲੋ, ਉਹ ਕੰਮ ਨਹੀਂ ਹੈਗਾ।
ਹਾਂ ਹਾਂ,
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੋਊਗਾ ਮੈਂ ਥੱਲੇ ਹੁਣ ਲੀਟਰ ਭਾਵੇਂ ਕੋਈ ਆਪਦਾ ਨਾਲ ਲੈਵੇ, ਆਪਾਂ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਬਣਾ ਕੇ ਮੈਂ ਫੇਰ ਦੇਵਾਂਗੇ ਜੀ।
ਹੂੰ ਹੂੰ
ਹਾਂਜੀ, ਚਲੋ ਜਿਨ੍ਹਾਂ ਦਾ ਆਪਾਂ ਲਈਏ, ਭਾਵੇਂ ਅਗਲਾ ਵੀਰ ਕੋਈ ਤੀਜਾ ਸਮਝ ਲੇ, ਭਾਵੇਂ ਚੌਥਾ ਸੂਆ ਸਮਝ ਲੇ, ਭਾਵੇਂ ਜਿੰਨਾ ਮਰਜ਼ੀ ਸਮਝ ਲੇ, ਆਪਾਂ ਨੂੰ ਤੀਜੇ ਸੂਏ ਕਰਕੇ ਉਹਨਾਂ ਮੈਂ ਦਿੱਤੀ ਹੈ।
ਹਾਂ,
ਘਰ ਦੀ ਜੰਪਲ ਉਹਨਾਂ ਵੀਰਾਂ ਦੀ ਮੈਂ ਆ, ਬੰਦੇ ਬਾਹਰ ਚੱਲ ਗਏ ਜਿਨ੍ਹਾਂ ਦਾ ਆਪਾਂ ਮੈਂ ਲਈ।
ਠੀਕ ਆ ਜੀ। ਤੇ ਸੂਈ ਨੂੰ ਕਿੰਨਾ ਟਾਈਮ ਦੱਸਿਆ?
ਸੂਈ ਇਹਨਾਂ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਸੰਧੂ ਸਾਹਿਬ।
ਠੀਕ ਆ, ਸੂਆ ਤੀਜਾ ਹੈ ਜੀ।
ਹਾਂ ਹਾਂਜੀ, ਤੀਜਾ ਸੂਆ ਜੀ, ਇਹਦੇ ਮਗਰ ਕੱਟਾ ਜੀ ਸੰਧੂ ਸਾਹਿਬ।
ਬੱਚਾ ਇਹਨੇ ਥੱਲੇ ਕੀ ਆ? ਕੱਟਾ।
ਹਾਂਜੀ, ਚੌਦਾਂ ਕਿਲੋ ਦੁੱਧ ਸੰਧੂ ਸਾਹਿਬ, ਐ ਕੰਡੇ ਦੇ ਜੋਖਮਾ ਤੁਸੀਂ ਗਿਣੋ, ਚੌਦਾਂ ਕਿਲੋ ਦੁੱਧ ਹੋਊਗਾ ਮੈਂ ਥੱਲੇ।
ਹੁਣ ਮਤਲਬ ਜਿਹੜਾ ਆਪਾਂ ਦੁੱਧ ਆ ਬਿਲਕੁਲ ਠੰਡਾ ਕਰਕੇ ਬਾਰਾਂ ਚੌਦਾਂ ਜੀ, ਚੌਦਾਂ ਕਿਲੋ ਦੁੱਧ ਜਿਹੜਾ ਭਰਾਵੋ ਬਿਲਕੁਲ ਜੋਖਮਾ ਦੁੱਧ ਆ, ਚੌਦਾਂ ਕਿਲੋ।
ਹਾਂਜੀ ਹਾਂਜੀ
ਪੰਦਰਾਂ ਦਿਨਾਂ ਦੀ ਸੂਈ ਆ, ਕੱਟਾ ਥੱਲੇ ਆ, ਠੀਕ ਆ ਜੀ। ਬੱਚਾ ਜਿਹੜਾ ਮੇਲ ਕਾਫ ਆ। ਸੋ ਕੱਦ ਕਾਠ ਦੀ ਜਿਹੜੀ ਦੋਸਤੋ ਗੱਲ ਕਰ ਲਈਏ, ਜ਼ਰੂਰ ਜ਼ਿਕਰ ਕਰ ਦਈਦਾ ਵੀ ਜੇਕਰ ਕੱਦ ਕਾਠ ਪੂਰਾ ਉੱਚਾ ਵੱਡਾ, ਉਹਨੂੰ ਵੱਡੇ ਕੱਦ ਕਾਠ ਦੇ ਵਿੱਚ ਆਪਾਂ ਕਹਿ ਦਿੰਦੇ ਆ। ਤੇ ਫੁੱਲ ਵੱਡੀ ਹਾਈਟ ਹੀ ਆ, ਠੀਕ ਆ ਜੀ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਪਿੱਠ ਪੁੜਾ ਵੇਖੋ ਤੁਸੀਂ, ਚੌੜਾਈ ਵੇਖੋ, ਆਹ ਥਣ ਦੇ ਬਾਅਦ ਵੇਖੋ ਜੀ, ਠੀਕ ਆ। ਚਾਰ ਥਾਣ ਆ ਜਿਹੜੇ ਦੋਸਤੋ, ਚੌਂ ਥਣਾਂ ਦਾ ਜਿਹੜਾ ਸਪੇਸ ਆਪਸੀ ਗੈਪ ਆ ਉਹ ਚੰਗਾ ਹੈਗਾ, ਠੀਕ ਆ ਜੀ। ਗਿੱਠ ਗਿੱਠ ਦੀ ਦੂਰੀ ਆਪਾਂ ਕਹਿੰਦੇ ਆ ਵੀ ਗਿੱਠ ਗਿੱਠ ਦੀ ਦੂਰੀ ਤੇ ਥਣ ਲੱਗਾ ਤੇ ਵੱਡੇ ਕੱਦ ਕਾਠ ਦੀ ਆ, ਸੂਆ ਤੀਜਾ, ਠੀਕ ਆ ਜੀ। ਤਾਂ ਦੁੱਧ ਜਿਹੜਾ ਬਿਲਕੁਲ ਬਾਈ ਸੰਦੀਪ ਕਹਿੰਦਾ ਵੀ ਆਪਦਾ ਲੀਟਰ ਨਾਲ ਲੈ ਆਓ, ਠੀਕ ਆ, ਕਿਸੇ ਵੀਰ ਨੂੰ ਤੇ ਫੁੱਲ ਵਜਨ ਵਾਲੀ ਆ,
ਵਜਨ ਵਟਾ ਵੀ ਸੰਧੂ ਸਾਹਿਬ ਮੈਂ ਤਾਂ ਬਹੁਤ ਜ਼ਿਆਦਾ ਵਾ, ਪੂਰੀ ਵੱਡੀ ਮੈਂ ਆ।
ਵਜਨ ਵਟਾ ਫੁੱਲ ਹੈਗਾ, ਠੀਕ ਹੈ ਜੀ। ਸੋ ਚੌਦਾਂ ਕਿਲੋ ਦੀ ਤੁਸੀਂ ਗਿਣਤੀ ਮਿੰਤੀ ਜਿਹੜੀ ਹੈਗੀ ਹੈ ਦੋਸਤੋ ਉਹ ਕਰ ਸਕਦੇ ਹੋ ਇਸ ਮੱਝ ਦੇ ਥੱਲਿਓਂ ਦੁੱਧ ਚੁਆਈ ਜਿਹੜੀ ਕਰਕੇ, ਠੀਕ ਆ। ਆਹ ਥਣ ਲੇਵਾ ਜਿਹੜਾ ਦੇਖੋ, ਆਹ ਕਰੋ ਚੈੱਕ, ਆਹ ਲਓ ਜੀ, ਠੀਕ ਆ। ਤੇ ਚੁਆਈ ਕਿਵੇਂ ਵੀਰ ਸੰਦੀਪ ਸਿੰਘ?
ਇੱਕ ਨੰਬਰ ਸੰਧੂ ਸਾਹਿਬ ਪੋਲੀ ਰੂੰ ਵਰਗੀ ਮੈਂ ਆ।
ਠੀਕ ਆ ਜੀ।
ਹਾਂਜੀ
ਇੱਕ ਨੰਬਰ ਜਿਹੜੀ ਦੋਸਤੋ ਚੁਆਈ ਪੋਲੀ ਆ, ਬਿਲਕੁਲ ਵੀਰਾਂ ਦਾ ਪਿਆ ਵੀ ਐਂ ਰੂਮ ਵਰਗੀ ਜਿਹੜੀ ਪੋਲੀ ਚੁਆਈ ਲੱਗੀ ਹੈ, ਠੀਕ ਆ। ਆਹ ਵੇਖੋ ਜਰਾ, ਤੇ ਚੌਦਾਂ ਕਿਲੋ ਦੋਸਤੋ ਜਿਹੜੀ ਚੁਆਈ ਕਰ ਲੈਣੀ ਉਹ ਆ ਵੀ ਆਓ ਤੁਸੀਂ ਇੱਥੇ ਵੀ ਚੌਦਾਂ ਕਿਲੋ ਕਹਿਤਾ, ਵੀਡੀਓ ਵੇਖ ਕੇ ਨਿਕਲੇ ਦਸ ਕਿਲੋ। ਸੰਦੀਪ ਸਿੰਘ ਉਹ ਗਲਤ ਨਹੀਂ ਹੈਗੀ ਫਿਰ?
ਸੰਧੂ ਸਾਹਿਬ, ਜੇ ਦਸ ਕਿਲੋ ਨਿਕਲੂਗਾ ਤਾਂ ਤੁਸੀਂ ਇੱਥੇ ਬੈਠੇ ਜੇ, ਆਪਾਂ ਗੱਡੀ ਦਾ ਕਿਰਾਇਆ ਸਾਰਾ ਕੁਝ ਆਪਦੇ ਕੋਲੋਂ ਦੇਵਾਂਗੇ।
ਲਓ ਜੀ,
ਉਸੇ ਵੇਲੇ ਬੰਦਾ ਵੀਰ ਭਰਾ ਤੁਹਾਨੂੰ ਫੋਨ ਕਰਕੇ ਕਹਦੇ ਵੀ ਸੰਦੀਪ ਨੇ ਚੌਦਾਂ ਕਿਲੋ ਦੁੱਧ ਆਖਿਆ ਤੇ ਮੈਂ ਥੱਲੇ ਦਸ ਕਿਲੋ ਦੁੱਧ ਨਿਕਲਿਆ ਜੀ।
ਬਿਲਕੁਲ ਜੀ, ਇਹ ਜ਼ਮੀਨ ਅਸਮਾਨ ਦਾ ਫਰਕ ਹੋ ਜਾਂਦਾ ਜੀ ਇਹ।
ਹਾਂਜੀ ਹਾਂਜੀ, ਇਹ ਜਿਹੜਾ ਹਾਂ ਕੋਈ ਪਾਈਆ ਅੱਧਾ ਕਿਲੋ ਉਧਰ ਉਧਰ ਉਹਦੇ ਉਹਦੀ ਮੈਂ ਸਹੁੰ ਨਹੀਂ ਦਿੰਦਾ, ਤੇ ਇਹ ਨਹੀਂ ਵੀ ਕਿਲੋਆਂ ਨਾਲ ਹੀ ਘਟ ਜੂਗਾ ਜੇ ਦੁੱਧ ਚੌਦਾਂ ਦੱਸੇ ਤੇ ਦਸ ਨਿਕਲੇ ਮੈਂ ਥੱਲੇ, ਇਹ ਕੰਮ ਨਹੀਂ ਸੰਧੂ ਸਾਹਿਬ ਹੈਗਾ।
ਬਿਲਕੁਲ ਬਿਲਕੁਲ। ਤੇ ਠੀਕ ਹੈ ਵੀਰੇ, ਕਿੰਨਾ ਮੁੱਲ ਫਿਰ ਕਰਤਾ?
ਮੁੱਲ ਸੰਧੂ ਸਾਹਿਬ ਕਰਾਉਣ ਨੂੰ ਭਾਵੇਂ ਇੱਕ ਪੰਜ ਕਰਾ ਲਓ, ਭਾਵੇਂ ਇੱਕ ਦਸ ਕਰਾ ਲਓ, ਛਿਆਨਵੇਂ ਹਜ਼ਾਰ ਚ ਵੀ ਮਾਨਤਾਨ ਕਰ ਦਾਂਗੇ, ਉਹ ਚ ਵੀ ਮਾਨਤਾਨ ਹੋ ਜਾਊਗਾ ਭੈਣ ਭਰਾ ਇਹਦਾ।
ਛਿਆਨਵੇਂ ਹਜ਼ਾਰ ਤੋਂ, ਠੀਕ ਹੈ ਜੀ।
ਹਾਂਜੀ
ਛਿਆਨਵੇਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਬਾਈ ਕਹਿੰਦਾ ਵੀ ਹੋ ਜਾਊਗਾ, ਠੀਕ ਹੈ ਜੀ।
ਹਾਂਜੀ ਹਾਂਜੀ
ਦੁੱਧ ਖੁੱਲ੍ਹਾ, ਚਵਾਈ ਆਪਦੀ ਹੱਕ ਸਮਝ ਕੇ ਤਸੱਲੀ ਨਾਲ ਕਰ ਲਿਓ, ਠੀਕ ਆ। ਤੇ ਪਲੀ ਪੁਲੀ ਪੂਰੀ ਆ, ਵੱਡੀ ਆ, ਵਜਨ ਵੱਟੇ ਵਾਲੀ ਫੁੱਲ ਆ, ਠੀਕ ਆ। ਸੋ ਇਹ ਸੀ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਮੱਝ। ਸੋ ਦੋਸਤੋ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਐਚ ਐਫ ਵੈੜ ਦਿਖਾਉਣੇ ਆ, ਫੁੱਲ ਵੱਡੀ ਆ, ਫਾਰਮ ਵਾਲੀ ਜਿਹੜੀ ਦੋਸਤੋ ਇਹ ਵੱਛੀ ਆ, ਵੈੜ ਆ। ਸੋ ਪੂਰੀ ਗੱਲਬਾਤ ਕਰ ਲੈਂਦੇ ਹਾਂ, ਤਾਜ਼ੀ ਸੂਈ ਸੁਬਾਈ ਆ। ਤੇ ਸੰਦੀਪ ਭਾਈ ਕੀ ਰਿਪੋਰਟ ਹੈਗੀ ਇਹਦੀ ਕੀ?
ਸੰਧੂ ਸਾਹਿਬ, ਇਹ ਪਹਿਲੇ ਸੂਏ ਯਾਨੀ ਕਿ ਇਹਨੇ ਤੇਈ ਕਿਲੋ ਦੁੱਧ ਕੱਢਿਆ ਵਾ। ਆਪਾਂ ਸ਼ੈੱਡ ਚੋਂ ਲਈ, ਆਪਣੇ ਏਰੀਏ ਚੋਂ ਹੀ ਵਹਿੜ ਲਈ ਆ।
ਹਾਂਜੀ,
ਉਹਨਾਂ ਵੀਰਾਂ ਕੋਲ ਯਾਨੀ ਕਿ ਕੋਈ ਦਸ ਬਾਰਾਂ ਵਹਿੜਾਂ ਸੀ, ਉਹਨਾਂ ਸਾਰੀਆਂ ਸੇਲ ਕਰਤੀਆਂ ਵਾ।
ਹਾਂ
ਤੁਹਾਨੂੰ ਪਤਾ ਬੰਦੇ ਬੰਦੇ ਰਹਿੰਦੇ ਨੇ, ਕਈ ਵੀਰ ਮਾਲ ਵੇਚੀ ਜਾਂਦੇ ਆ ਜੀ ਇਸੇ ਦੁੱਖਾਂ ਹੀ।
ਹਾਂ,
ਬਾਕੀ ਐਰ ਕੀ ਉਮੀਦ ਹੈ ਕਿ ਪੱਚੀ ਛੱਬੀ ਤੋਂ ਵੱਧ ਹੀ ਪਲੱਸ ਹੀ ਦੁੱਧ ਕੱਢੂਗੀ, ਘੱਟ ਨਹੀਂ ਜੀ ਕੱਢਦੀ।
ਦੂਜਾ ਸੂਆ ਅੱਜ ਭਲਕੇ ਅੱਜ ਸੂਈ ਹੈ।
ਦੂਜਾ ਸੂਆ ਪਿਓਰ ਦੂਜਾ ਅੱਜ ਸੂਈ ਹੈ ਸੰਧੂ ਸਾਹਿਬ, ਜੇਰ ਅੰਦਰ ਪਈ ਆ, ਇਹ ਕੋ ਸੂਈ ਆ ਦਸ ਗਿਆਰਾਂ ਵਜੇ, ਜੇਰ ਵੀ ਪ੍ਰੋਪਰ ਇਹਨੇ ਪਾਤੀ ਆ, ਕੋਈ ਵੀ ਇੱਕ ਪਰਸੈਂਟ ਵੀ ਇਹਦੇ ਵਿੱਚ ਲਾਮਾ ਨਹੀਂ।
ਹਾਂ ਠੀਕ ਆ, ਠੀਕ ਆ,
ਹੁਣ ਮੈਂ ਛੇ ਸੱਤ ਕਿਲੋ ਚਵਾਈ ਵੀ ਇਹਦੀ ਕੀਤੀ ਆ ਸੰਧੂ ਸਾਹਿਬ, ਫਿਰ ਵੀ ਚੱਡਾ ਉੱਥੇ ਲਈ ਫਿਰਦੀ ਆ।
ਠੀਕ ਆ ਜੀ, ਤੇ ਠੀਕ ਆ, ਠੀਕ।
ਹਾਂਜੀ, ਇਹਦੇ ਮਗਰ ਬੱਚਾ ਆ ਗਿਆ ਜੀ।
ਬੱਚਾ ਕੀ ਆ ਸਰ? ਵੱਛਾ, ਮੇਲ ਕਾਫ ਆ ਦੋਸਤੋ।
ਹਾਂਜੀ
ਤੇ ਸ਼ੈੱਡ ਦੇ ਵਿੱਚੋਂ ਵੀਰਾਂ ਦਾ ਪਰਚੇਸ ਕੀਤੀ ਆ, ਠੀਕ ਆ। ਤੇ ਥਣ ਥੁਣ ਤੁਹਾਨੂੰ ਵਿਖਾ ਵਿਖਾ ਦਿੰਨੇ ਆ ਵੀ ਆਹ ਵੇਖੋ ਜੀ, ਠੀਕ ਹੈ ਜੀ। ਅਗਲੇ ਥਣ ਵੇਖੋ, ਸਾਈਜ਼ ਵਿੱਚ ਵੇਖੋ, ਮਗਰਲੇ ਥਣ ਵੇਖੋ। ਪਹਿਲੇ ਸੂਬੇ ਵੀਹ ਤੋਂ ਪਲੱਸ ਬਾਈ ਤੇਈ ਚੌਵੀ ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਹੈ, ਠੀਕ ਹੈ।
ਵੱਡੂਗੀ ਸੰਧੂ ਸਾਹਿਬ, ਵਜਨ ਵੱਟਾ ਬੜਾ ਵੈੜ ਦਾ, ਪਲੀ ਜੁੜੀ ਬੜੀ ਆ।
ਹੂੰ ਬਾਕੀ ਆਹ ਥਣ ਲੇਵਾ ਵੇਖ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਤੇ ਹਾਈਟ ਫੁੱਲ ਆ। ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਮੱਝ ਦਿਖਾਈ ਸੀ ਦੋਸਤੋ, ਉਹਦੇ ਬਿਲਕੁਲ ਜਿਹੜਾ ਮੇਲ ਖਾਂਦਾ ਕੱਦ ਆ ਵੀ ਐਡਾ ਕੱਦ ਆ, ਠੀਕ ਆ, ਪੂਰੀ ਵੱਡੀ ਆਹ। ਮਗਰ ਬੱਚਾ ਵੇਖ ਲਓ, ਅੱਜ ਮਾਰਨਿੰਗ ਗਿਆਰਾਂ ਕੁ ਵਜੇ ਸੂਈ ਆ। ਜੇਰ ਪ੍ਰੋਪਰ ਜਿਹੜੀ ਦੋਸਤੋ ਪਈ ਆ, ਉਹ ਤੁਸੀਂ ਸੰਪਰਕ ਕਰਕੇ ਵੀਡੀਓ ਕਾਲ ਤੇ ਵੀ ਜਿਹੜੀ ਦੋਸਤੋ ਮੰਗਾ ਸਕਦੇ ਹੋ, ਠੀਕ ਆ। ਜੇਰ ਵੇਖ ਸਕਦੇ ਹੋ, ਪ੍ਰੋਪਰ ਜੇਰ ਪਈ ਆ। ਖੋਲ ਕੇ ਤੋਰ ਕੇ ਸੰਦੀਪ ਵੀਰੇ ਦਿਖਾ ਦਈਏ। ਤੇ ਰਾਜੀ ਆ, ਪੂਰੀ ਵਜਨਦਾਰ ਤੇ ਪੂਰੀ ਖਬਰਦਾਰ ਜਿਹੜੀ ਦੋਸਤੋ ਵੈੜ ਤੁਹਾਨੂੰ ਦਿਖਾ ਰਹੇ ਆ। ਥਣ ਥੁਣ ਸੋਹਣੀ ਸਪੇਸ ਆ, ਵੱਡੇ ਕੱਦ ਬੁੱਤ ਵਾਲੀ ਆ, ਮਗਰ ਬੱਚਾ। ਸੋ ਚਵਾਈ ਆਪਦੀ ਇੱਕ ਟਾਈਮ ਕਰ ਲਿਓ, ਦੋ ਟਾਈਮ ਕਰ ਲਿਓ। ਜਿਹੜੇ ਸੁਰ ਸਿੰਘ ਝਬਾਲ, ਭਿੱਖੀਵਿੰਡ ਜਾਂ ਨੇੜੇ ਤੇੜੇ ਦੇ ਇਲਾਕੇ ਦੇ ਵੀਰ ਨੇ, ਸੋ ਜਿਹੜੇ ਵੀਰ ਕੋਈ ਦੂਰ ਦਰਾਡੇ ਵਾਲੇ ਆ, ਇੱਕ ਟਾਈਮ ਚਵਾਈ ਆਪਣੀ ਹੱਥੀਂ ਕਰ ਲਓ। ਕਈ ਵਾਰ ਦੂਜੇ ਟਾਈਮ ਦਾ ਦੋਸਤੋ ਨਹੀਂ ਪਹੁੰਚ ਸਕਦੇ ਹੈਗੇ, ਉਹ ਤੁਸੀਂ ਵੀਡੀਓ ਕਾਲ ਤੇ ਟਾਈਮ ਟੂ ਟਾਈਮ ਕਰ ਲਿਓ, ਠੀਕ ਹੈ। ਤੇ
ਸੰਧੂ ਸਾਹਿਬ, ਭਾਵੇਂ ਵੀਰ ਕੋਈ ਧਾਰ ਬਣਾ ਮਾਰੇ, ਥਣਾਂ ਦੀ ਫੁੱਲ ਗਰੰਟੀ ਆਪਣੀ।
ਠੀਕ ਹੈ ਜੀ,
ਹਾਂਜੀ, ਹੋਰ ਨਹੀਂ ਛੱਟਾ ਨਹੀਂ ਕੋਈ, ਬਹੁਤ ਜ਼ਿਆਦਾ ਚਵਾਈ ਚੰਗੀ ਲੱਗੀ।
ਠੀਕ ਹੈ ਜੀ।
ਬਾਕੀ ਵਜਨ ਵੱਟਾ ਵੇਖ ਲਓ ਵੈੜ ਦਾ ਕਿੱਡਾ ਵੱਡਾ।
ਹੂੰ ਤੇ ਪੂਰੀ ਜਿਹੜੀ ਦੋਸਤੋ ਫੁੱਲ ਵੱਡੀ ਵੈੜ ਆ, ਠੀਕ ਆ। ਹਵਾਨੇ ਵਾਲੇ ਪਾਸਿਓਂ ਵੀ ਬਹੁਤ ਸੋਹਣੀ ਆ ਬਣਤਰ ਆ ਹਵਾਨੇ ਦੀ। ਸੋ ਫਿਲਹਾਲ ਅੱਜ ਸੂਹ ਦੇ ਵਿੱਚ ਆ ਪਸ਼ੂ, ਐਨੀਮਲ ਮਾਰਨਿੰਗ ਟਾਈਮ ਸੋਇਆ, ਇਸ ਕਰਕੇ ਸਾਰੇ ਵੀਰਾਂ ਨੂੰ ਪਤਾ ਪਸ਼ੂ ਸਿੱਧਾ ਸੁੱਧਾ ਹੁੰਦਿਆਂ ਕੋਈ ਦੋ ਚਾਰ ਦਿਨ ਨਾਰਮਲ ਲੱਗ ਜਾਂਦੇ ਆ।
ਹਾਂਜੀ, ਦਿਹਾੜੀ ਨਾਲ ਤਾਂ ਲੱਗੂਗਾ ਜੀ ਇਹ।
ਤੇ ਬਾਕੀ ਓਵਰਆਲ ਸਾਰੀ ਕੁਆਲਿਟੀ ਆ, ਠੀਕ ਹੈ ਜੀ, ਪਿਓਰ ਹੈਗੀ ਆ ਐਚ
ਬਹੁਤ ਜ਼ਿਆਦਾ ਠੰਡੀ ਠੰਡੀ ਹੈ ਸੰਧੂ ਸਾਹਿਬ, ਇਧਰ ਦੇਖੋ ਤੇ ਲੇਵਾ ਵੇਖੋ ਕਿੱਡਾ ਟਿਕਾਣੇ ਤੇ ਕਿੱਥੇ ਲੱਗਾ ਜੀ ਵੈੜ ਦਾ।
ਆ ਲਓ ਜੀ। ਤੇ ਸੀ ਸਾਊ ਜਿਹੜੀ ਆ। ਹਾਂ ਲਓ ਜੀ,
ਥਣ ਵੀ ਚਵਾਈ ਵਾਲਾ ਮੁੱਠੀ ਥਣ ਆ ਜੀ।
ਬਿਲਕੁਲ ਜੀ। ਸੰਦੀਪ ਬਾਈ, ਫਿਰ ਕਿੱਥੋਂ ਕੁ ਤੱਕ ਦੇ ਲਿਆ ਕਰਦੇ ਪਏ?
ਸੰਧੂ ਸਾਹਿਬ, ਵੱਛੀ ਤੇ ਹੈਗੀ ਆ ਪਚਾਸੀ ਹਜ਼ਾਰ ਦੀ, ਆਪਾਂ ਪਝੱਤਰ ਹਜ਼ਾਰ ਚ ਵੀ ਮਾਨਤਾਨ ਕਰ ਦਾਂਗੇ ਵੀਰ ਭਰਾ ਇਹਦਾ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂ, ਪਝੱਤਰ ਹਜ਼ਾਰ ਚੋਂ,
ਬਹੁਤ ਜ਼ਿਆਦਾ ਖਰੀ ਵੈੜ ਆ, ਦੁੱਧ ਵੀ ਪੱਚੀ ਛੱਬੀ ਕਿਲੋ ਬਣਾਉਂਗੀ।
ਠੀਕ ਹੈ ਜੀ।
ਹਾਂਜੀ
ਪਝੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਛੋਟ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਫੁੱਲ ਵੱਡੀ ਇਹ ਵੈੜ ਹੈਗੀ ਹੈ, ਠੀਕ ਹੈ ਜੀ। ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਈ ਹੈ। ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਗੱਲਬਾਤ ਕਰ ਲਿਓ, ਠੀਕ ਹੈ, ਪਰਫੈਕਟ। ਤੇ ਚਵਾਈ ਚੁਵਾਈ ਆਪਦੀ ਕਰਕੇ ਤਸੱਲੀ ਕਰ ਲਿਓ, ਠੀਕ ਹੈ। ਇਸ ਤੋਂ ਬਾਅਦ ਇੱਕ ਤੁਹਾਨੂੰ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਇਹ ਵੈੜ ਦਿਖਾਉਣ ਲੱਗਿਆ ਤੀਜੇ ਨੰਬਰ ਤੇ।
ਸੰਧੂ ਸਾਹਿਬ, ਇਹਦੀ ਆਪਾਂ ਵੀਡੀਓ ਪਾਈ ਸੀ, ਇਦਾਂ ਨਾ ਬਾਹਲੀ ਜ਼ਿਆਦਾ ਨਰਮ ਸੀ, ਕੱਚੀ ਬਾਹਲੀ ਸੀ।
ਇਹ ਪਿਛਲੀ ਵੀਡੀਓ ਦੋ ਚਾਰ ਦਿਨ ਹੋ ਗਏ ਜਿਹੜੀ।
ਹਾਂ ਹਾਂ, ਬਾਹਲੀ ਕੱਚੀ ਸੀ ਤੇ ਵੀਰ ਭਰਾਵਾਂ ਦੇ ਵੀ ਤਿਆਰ ਹੋਣਾ ਤੇ ਅੱਜ ਹੁਣ ਸੂਬੇ ਸਵੇਰੇ ਸੂਬੇ ਬਿਲਕੁਲ ਹੁਣ ਦੁੱਧ ਵੀ ਵਗਣ ਦਿਆ ਤੇ ਆਹ ਤੇ ਭਲਾ ਭੁਲਾ ਪਈਆਂ।
ਠੀਕ ਹੈ ਜੀ,
ਬਾਕੀ ਚਵਾਈ ਚੁਵਾਈ ਇਹਦੀ ਬੜੀ ਜ਼ਿਆਦਾ ਚੰਗੀ, ਟਿੱਪ ਕੇ ਲਈ ਆਪਾਂ
ਠੀਕ ਹੈ। ਸੋ ਚਵਾਈ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਪੋਲੀ ਆ, ਵਗੀ ਜਾਂਦਾ ਦੁੱਧ ਵੀ ਤਿਆਰੀ ਦੇ ਵਿੱਚ ਆ। ਪਸ਼ੂ ਐਨੀਮਲ ਦੋ ਦਿਨ, ਇੱਕ ਦਿਨ, ਅੱਜ ਭਲਕ ਰਾਤ ਕਿਸੇ ਟਾਈਮ ਵੀ ਸੂ ਸਕਦਾ, ਠੀਕ ਹੈ ਜੀ।
ਪੰਜਾਂ ਛੇਆਂ ਸੂਈਆਂ ਦੀ ਵੀਡੀਓ ਤਾਂ ਸੰਧੂ ਸਾਹਿਬ ਪਾਈ, ਸਾਰੀਆਂ ਵੇਖੀਆਂ, ਬਾਕੀ ਤੇ ਵੱਡੀ ਵੇਖੀ ਆ।
ਤੇ ਹਾਂ ਹਾਂ ਠੀਕ ਹੈ।
ਇੱਕ ਪਿਛਲੀ ਵੀਡੀਓ ਦੇ ਵਿੱਚ ਬਹੁਤ ਫੁੱਲ ਵੱਡੀ ਵਹਿੜ ਵਿਖਾਈ ਸੀ ਆਪਾਂ, ਸੇਲ ਹੋ ਗਈ ਅੱਜ।
ਸੰਧੂ ਸਾਹਿਬ ਵੇਗੀ ਅੱਜ ਉਹ ਵੀ ਵੇਗੀ। ਹਾਂਜੀ ਹੋ ਗਈ ਜੀ ਉਹ ਵੀ।
ਠੀਕ ਹੈ ਜੀ,
ਉਹ ਵੀ ਵੀਰ ਕੋਈ ਘਰ ਰੱਖਣ ਵਾਲੇ ਲੱਗੇ ਆ, ਬਹੁਤ ਜ਼ਿਆਦਾ ਚੰਗੀ ਵੈੜ ਅਜੇ ਸੂਈ ਨਹੀਂ ਸੰਧੂ ਸਾਹਿਬ, ਬੜੀ ਜ਼ਿਆਦਾ ਬਣ ਗਈ ਉਹ।
ਠੀਕ ਹੈ ਜੀ। ਅੱਛਾ ਅੱਛਾ ਅੱਛਾ।
ਹਾਂਜੀ, ਬਹੁਤ ਜ਼ਿਆਦਾ ਬਣੀ ਅਜੇ ਸੂਈ ਨਹੀਂ।
ਉਹ ਪੂਰਾ ਜਿਹੜਾ ਦੋਸਤੋ ਵੱਡਾ ਟੈਂਕ ਸੀ ਇੱਕ ਵੀ, ਨਸਲਾਂ ਵਸਲਾਂ ਬਹੁਤ ਆਉਂਦੀਆਂ ਰਹਿੰਦੀਆਂ ਨੇ, ਪਰ ਇੱਕ ਡਿਫਰੈਂਟ ਜਿਹੀ ਚੀਜ਼ ਸੀਗੀ ਉਹ। ਉਹ ਵੀ ਫਿਲਹਾਲ ਅੱਜ ਜਿਹੜੀ ਆ ਸੇਲ ਹੋ ਗਈ ਆ। ਠੀਕ ਆ। ਤੇ ਆਹ ਵੈੜ ਜਿਹੜੀ ਆ ਪਰਸੋਂ ਆਪਾਂ ਵੀਡੀਓ ਵੀਡੀਓ ਵਿੱਚ ਪਾਈ ਸੀ, ਸਗੋਂ ਦੋ ਤਿੰਨ ਕੁ ਦਿਨ ਉਦੋਂ ਕੱਚੀ ਸੀਗੀ, ਦੋ ਤਿੰਨ ਕੁ ਦਿਨ ਲੈਂਦੀ ਸੀ। ਠੀਕ ਆ। ਹੁਣ ਤਿਆਰੀ ਦੇ ਵਿੱਚ ਆ ਤੁਸੀਂ। ਬਾਕੀ ਆਹ ਵੈੜ ਦੇਖ ਲਓ ਤਸੱਲੀ ਦੇ ਨਾਲ, ਗੁੱਲ ਥਣ। ਸੋ ਬਾਕੀ ਤੁਹਾਡੇ ਸਾਹਮਣੇ ਸਾਰਾ ਕੁਛ। ਆਹ ਫੇਸ ਕੁਆਲਿਟੀ ਆ ਆਹ। ਠੀਕ ਆ ਜੀ। ਕਿੰਨਾ ਮੁੱਲ ਕਰਦੇ ਇਹਦਾ ਜੀ?
ਸੰਧੂ ਸਾਹਿਬ ਮੁੱਲ ਪੰਜਾਹ ਹਜ਼ਾਰ ਕਰਦੇ ਆ, ਪਚਵੰਜਾ ਵੀ ਮੰਗਦੇ ਆ, ਸੰਤਾਲੀ ਹਜ਼ਾਰ ਦੀ ਹਾਂ ਨਾ ਵੈੜ ਦੇ ਦਾਂਗੇ ਜੀ।
ਸੰਤਾਲੀ ਦੀ,
ਸੰਤਾਲੀ ਉਹ ਚ ਵੀ ਮਾਣ ਤਾਣ ਕਰ ਦਾਂਗੇ ਸੰਧੂ ਸਾਹਿਬ।
ਸੰਤਾਲੀ ਚੋਂ ਵੀ।
ਹਾਂਜੀ, ਹੁਣ ਵੀ ਆਪਣੇ ਕੋਲ ਨਾ ਜਾਣੀ ਕਿ ਆਪਣੀਆਂ ਪੰਜ ਛੇ ਵਹਿੜਾਂ ਬਾਹਰ ਲਈਆਂ ਖੜੀਆਂ ਵਾ, ਨੌ ਤਰੀਕ ਨੂੰ ਸਵੇਰੇ ਆਪਣੇ ਕੋਲ ਆ ਜਾਣੀਆਂ ਵਾ।
ਹਾਂ
ਜੇ ਕੋਈ ਹੋਰ ਵੀਰ ਭਰਾ ਨੇ ਕੋਈ ਚੰਗੀ ਤੋਂ ਚੰਗੀ ਵਹਿੜ ਲੈਣੀ ਹੋਵੇ, ਉਹ ਵੀ ਆਪਣੇ ਤੋਂ ਮਿਲੂਗੀ।
ਠੀਕ ਆ,
ਤੇ ਮੈਂ ਵੀ ਜੇ ਕੋਈ ਵੀਰ ਭਰਾ ਨੇ ਸਤਾਰਾਂ ਅਠਾਰਾਂ ਕਿਲੋ ਤੋਂ ਪਲੱਸ ਵਾਲੀ ਲੈਣੀ ਹੋਵੇ, ਉਹ ਵੀ ਆਪਾਂ ਦੁੱਧ ਚਵਾ ਕੇ ਦੇਵਾਂਗੇ।
ਠੀਕ ਆ, ਠੀਕ।
ਆਪਣੀਆਂ ਮਹੀਆਂ ਵੀ ਪੰਜ ਬਾਹਰ ਲਈਆਂ ਖੜੀਆਂ ਸੰਧੂ ਸਾਹਿਬ, ਥੋੜੀ ਥਾਂ ਦੀ ਦਿੱਕਤ ਕਰਕੇ ਅਜੇ ਲਿਆਂਦੀਆਂ ਨਹੀਂ ਗੀਆਂ।
ਹੂੰ ਆ ਪਸ਼ੂ
ਆ ਪਸ਼ੂ ਗਾਂਹ ਪਿਛਾਂਹ ਹੋ ਗਏ ਤੇ ਕੱਲ ਨੂੰ ਲੈ ਆਉਣੀਆਂ ਜੀ ਉਹ ਵੀ।
ਬਿਲਕੁਲ ਬਿਲਕੁਲ।
ਹਾਂਜੀ, ਚੁਰਾਸੀ ਤਿੰਨ ਸੱਤਰ ਜੀ, ਅਠੱਤੀ ਨੌ ਉਨਤਾਲੀ ਸੰਧੂ ਸਾਹਿਬ।
ਸੋ ਸੰਦੀਪ ਭਾਈ ਬੋਲ ਕੇ ਨੰਬਰ ਆਪਣੇ। ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ ਭੁੱਲਰ, ਭੁੱਲਰ ਡੇਅਰੀ ਫਾਰਮ ਤੋਂ। ਦੋਸਤੋ ਅੱਜ ਵੀਡੀਓ ਸੀ ਆਪਣੀ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਭਿੱਖੀਵਿੰਡ, ਭਿੱਖੀਵਿੰਡ ਤੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਤੇ ਸੁਰ ਸਿੰਘ ਤੋਂ ਭੁੱਚਰ ਵਾਲੀ ਸੜਕ ਜਿਹੜੀ ਦੋਸਤੋ ਵੀਰ ਹੁਣਾਂ ਦਾ ਬਾਹਰ ਬੈਠਾ, ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਲਿਓ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।